ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ cooking channel home made food ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਗਾਜਰ ਦੇ ਅਚਾਰ ਦੀ ਬਹੁਤ ਹੀ ਵਧੀਆ ਰੈਸਪੀ ਦੀ ਵੀਡੀਓ ਸ਼ੇਅਰ ਕਰਾਂਗੇ। ਆਪਾਂ ਗਾਜਰ ਦਾ ਅਚਾਰ ਬਣਾ ਕੇ ਤਿਆਰ ਕਰ ਰਹੇ ਹਾਂ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਆਪਾਂ ਗਾਜਰ ਦਾ ਅਚਾਰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਆਪਾਂ ਇੱਥੇ ਲਈਆਂ ਨੇ ਜੀ 1 ਕਿਲੋ ਗਾਜਰਾਂ ਤਾਜ਼ੀਆਂ। ਤੁਸੀਂ ਤਾਜ਼ੀਆਂ ਗਾਜਰਾਂ ਦਾ ਹੀ ਅਚਾਰ ਬਣਾ ਕੇ ਤਿਆਰ ਕਰਨਾ, ਬੇਹੀਆਂ ਗਾਜਰਾਂ ਦਾ ਅਚਾਰ ਵਧੀਆ ਨਹੀਂ ਬਣ ਕੇ ਤਿਆਰ ਹੁੰਦਾ।
ਆਪਾਂ ਗਾਜਰਾਂ ਦਾ ਇਹ ਸਾਈਡ ਵਾਲਾ ਹਿੱਸਾ ਜਿਹੜਾ ਇਹ ਪਹਿਲਾਂ ਕੱਟ ਕਰ ਦੇਣਾ ਸਭ ਤੋਂ, ਫਿਰ ਆਪਾਂ ਇਹਨਾਂ ਨੂੰ ਛਿੱਲਣਾ। ਆਪਾਂ ਗਾਜਰਾਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਤਿਆਰ ਕਰ ਲਈਆਂ ਸੀ। ਆਪਾਂ ਗਾਜਰਾਂ ਛਿੱਲ ਲਈਆਂ ਦੇਖੋ ਸਾਰੀਆਂ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਲੰਬੇ ਲੰਬੇ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰਾਂਗੇ, ਜਿੱਦਾਂ ਆਪਾਂ ਅਦਰਕ ਕੱਟਦੇ ਹੁੰਨੇ ਆ। ਜੇ ਤੁਹਾਨੂੰ ਇਹਦੇ ਵਿਚਲਾ ਹਿੱਸਾ ਜ਼ਿਆਦਾ ਚਿੱਟਾ ਲੱਗਦਾ ਤਾਂ ਤੁਸੀਂ ਕੱਢ ਵੀ ਸਕਦੇ ਹੋ। ਜੇ ਨਾਰਮਲ ਜਿਹਾ ਘੱਟ ਹੀ ਆ, ਮਤਲਬ ਕਿ ਹਲਕਾ ਚਿੱਟਾ, ਤਾਂ ਤੁਸੀਂ ਇਹਨੂੰ ਤਾਂ ਤੁਹਾਨੂੰ ਕੋਈ ਕੱਢਣ ਦੀ ਫਿਰ ਜ਼ਰੂਰਤ ਨਹੀਂ ਹੈਗੀ।
ਆਪਾਂ ਸਭ ਤੋਂ ਪਹਿਲਾਂ ਕਰਾਂਗੇ ਗੈਸ ਔਨ। ਗੈਸ ਰੱਖਾਂਗੇ ਆਪਾਂ ਲੋ ਫਲੇਮ ਤੇ, ਤੇ ਇਹਦੇ ਉੱਪਰ ਧਰਾਂਗੇ ਕੜਾਹੀ। ਆਪਾਂ ਸਭ ਤੋਂ ਪਹਿਲਾਂ ਨਾ ਮਸਾਲੇ ਭੁੰਨ ਕੇ ਤਿਆਰ ਕਰਾਂਗੇ। ਆਪਾਂ ਗਾਜਰ ਦੇ ਅਚਾਰ ਦੇ ਵਿੱਚ ਕਾਲੀ ਕਲੌਂਜੀ, ਅਜਵਾਇਣ ਅੱਧਾ ਚਮਚ, ਕਾਲੀ ਕਲੌਂਜੀ ਦੇ ਆਪਾਂ 1 ਚਮਚ, ਸੌਂਫ ਦੇ 2 ਚਮਚ ਤੇ ਸੁੱਕੇ ਮੇਥੇ ਆਪਾਂ ਲਏ ਨੇ 2 ਚਮਚ। ਇਹ ਆਪਾਂ ਸੁੱਕੇ ਹੀ ਭੁੰਨ ਕੇ ਪਹਿਲਾਂ ਤਿਆਰ ਕਰਨੇ ਆ, ਕੜਾਹੀ ਦੇ ਵਿੱਚ ਪਾ ਦੇਵਾਂਗੇ। ਬਸ ਆਪਾਂ ਇਹਨੂੰ 1-2 ਮਿੰਟ ਰੋਸਟ ਕਰਨਾ, ਜ਼ਿਆਦਾ ਨਹੀਂ, ਇਸ ਤੋਂ ਜ਼ਿਆਦਾ ਨਹੀਂ ਕਰਨਾ। ਜਿਹੜੇ ਆਪਾਂ ਇਹ ਚਾਰ ਤਰ੍ਹਾਂ ਦੇ ਮਸਾਲੇ ਲਏ ਨੇ, ਇਹ ਪਾਉਣ ਦੇ ਨਾਲ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਜੇ ਤੁਸੀਂ ਇਹ ਮਸਾਲੇ ਨਹੀਂ ਪਾਉਂਦੇ ਅਚਾਰ ਦੇ ਵਿੱਚ, ਕਿਸੇ ਵੀ ਅਚਾਰ ਦੇ ਵਿੱਚ ਆਪਾਂ ਇਹ ਮਸਾਲੇ ਨਹੀਂ ਪਾਵਾਂਗੇ ਤਾਂ ਅਚਾਰ ਜ਼ਿਆਦਾ ਨਹੀਂ ਵਧੀਆ ਬਣਦਾ ਖਾਣ 'ਚ। ਇਹ ਹਰੇਕ ਅਚਾਰ ਦੇ ਵਿੱਚ ਹੀ ਪੈ ਜਾਂਦੇ ਆ ਮਸਾਲੇ, ਜਿਹੜੇ ਆਪਾਂ ਇਹ ਸੁੱਕੇ ਭੁੰਨ ਕੇ ਤਿਆਰ ਕਰ ਰਹੇ ਹਾਂ। ਪਰ ਕਈਆਂ ਅਚਾਰਾਂ ਦੇ ਵਿੱਚ ਇਹ ਸਾਬਤ ਹੀ ਪੈ ਜਾਂਦੇ ਆ, ਕਈਆਂ ਦੇ ਵਿੱਚ ਇਹ ਭੁੰਨ ਕੇ ਪਹਿਲਾਂ ਫਿਰ ਇਸ ਨੂੰ ਆਪਾਂ ਪੀਸ ਕੇ ਪਾਉਂਦੇ ਆ। ਚਲੋ ਜੀ, ਹੁਣ 2 ਮਿੰਟ ਹੋ ਗਏ ਨੇ, ਗੈਸ ਆਪਾਂ ਕਰਤਾ ਬੰਦ। ਮਸਾਲੇ ਆਪਣੇ ਭੁੰਨ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਦੁਬਾਰਾ ਤੋਂ ਗੈਸ ਔਨ ਕਰ ਲਿਆ ਤੇ ਆਪਾਂ ਹੁਣ ਕੜਾਹੀ ਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ।
ਬਸ ਇੱਕ ਕੜਛੀ ਬਹੁਤ ਆ। ਤੇਲ ਨੂੰ ਆਪਾਂ ਪੂਰੀ ਤਰ੍ਹਾਂ ਗਰਮ ਕਰ ਲਵਾਂਗੇ। ਹਾਂਜੀ, ਹੁਣ ਹੋ ਗਿਆ ਤੇਲ ਗਰਮ। ਆਪਾਂ ਇਹਦੇ ਵਿੱਚ ਬਰੀਕ ਕੱਟ ਕੇ ਇੰਨਾ ਕੁ ਲਸਣ ਪਾਵਾਂਗੇ। ਬਰੀਕ ਕੱਟ ਕੇ ਅਦਰਕ ਵੀ ਪਾ ਰਹੇ ਹਾਂ ਆਪਾਂ। ਗਾਜਰ ਦੇ ਅਚਾਰ ਦੇ ਵਿੱਚ ਲਸਣ ਤੇ ਅਦਰਕ ਪਾਉਣ ਨਾਲ ਅਚਾਰ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ। ਤੁਸੀਂ ਵੀ ਜ਼ਰੂਰ ਵਿੱਚ ਪਾਇਓ ਇਹ ਅਦਰਕ ਤੇ ਲਸਣ। ਕਈ ਲੋਕ ਇਹਦੇ ਵਿੱਚ ਪਿਆਜ਼ ਵੀ ਪਾ ਲੈਂਦੇ ਨੇ ਕੱਟ ਕੇ, ਪਰ ਪਿਆਜ਼ ਪਾਉਣ ਦੇ ਨਾਲ ਅਚਾਰ ਜਲਦੀ ਖਰਾਬ ਹੋ ਜਾਂਦਾ, ਇਸ ਕਰਕੇ ਆਪਾਂ ਪਿਆਜ਼ ਨਹੀਂ ਪਾ ਰਹੇ। ਗੈਸ ਫਲੇਮ ਆਪਾਂ ਹੁਣ ਘਟਾਤੀ। ਪਹਿਲਾਂ ਆਪਾਂ ਪੂਰੀ ਤਰ੍ਹਾਂ ਤੇਲ ਨੂੰ ਗਰਮ ਕਰ ਲਿਆ ਸੀ। 2 ਮਿੰਟ ਆਪਾਂ ਇਹਨੂੰ ਭੁੰਨ ਲਾਂਗੇ। 2 ਮਿੰਟ ਹੋ ਗਏ ਨੇ ਆਪਾਂ ਨੂੰ ਲਸਣ ਤੇ ਅਦਰਕ ਭੁੰਨਦੇ ਹੋਏ। ਹੁਣ ਆਪਾਂ ਇਸ ਨੂੰ ਕੱਢ ਲਵਾਂਗੇ। ਆਪਾਂ ਥੋੜਾ ਜਿਹਾ ਤੇਲ ਹੋਰ ਪਾ ਲਿਆ ਸੀ, ਉਹ ਵੀ ਤੇਲ ਹੋ ਗਿਆ ਗਰਮ। ਹੁਣ ਆਪਾਂ ਗਾਜਰਾਂ ਪਾਵਾਂਗੇ ਕੱਟੀਆਂ ਹੋਈਆਂ। ਆਪਾਂ ਗਾਜਰਾਂ ਨੂੰ 5-7 ਮਿੰਟ ਵਾਸਤੇ ਫਰਾਈ ਕਰਾਂਗੇ। ਗਾਜਰਾਂ ਨੂੰ ਫਰਾਈ ਕਰਦੇ ਸਮੇਂ ਆਪਾਂ ਗੈਸ ਮੀਡੀਅਮ ਰੱਖਿਆ ਹੋਇਆ। ਆਪਾਂ ਇਸ ਤਰ੍ਹਾਂ ਲਗਾਤਾਰ ਇਹਨਾਂ ਨੂੰ ਹਿਲਾਉਂਦੇ ਰਹਿਣਾ ਫਰਾਈ ਕਰਨ ਟਾਈਮ। ਗਾਜਰਾਂ ਭੁੰਨੇ ਜਾਣ ਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਆ। ਹੌਲੀ ਹੌਲੀ ਇਹਨਾਂ ਦਾ ਪਾਣੀ ਆ ਜਿਹੜਾ ਸੋਖਿਤ ਹੋ ਜਾਊਗਾ ਜਿਵੇਂ ਜਿਵੇਂ ਇਹ ਫਰਾਈ ਹੋਈ ਜਾਣਗੀਆਂ। 5-7 ਮਿੰਟ ਬਾਅਦ ਦੇਖਿਓ ਇਹਨਾਂ ਦਾ ਕਲਰ ਵੀ ਚੇਂਜ ਹੋ ਜਾਣਾ। ਗਾਜਰਾਂ ਦਾ ਅਚਾਰ ਬਣਾਉਣ ਵਾਸਤੇ ਕਈ ਪਤਾ ਇਦਾਂ ਕਰਦੇ ਨੇ ਵੀ ਗਾਜਰਾਂ ਨੂੰ ਮਤਲਬ ਕਿ ਕੱਟਣ ਤੋਂ ਬਾਅਦ 5-6 ਘੰਟੇ ਵਾਸਤੇ ਧੁੱਪ ਵਿੱਚ ਸੁਕਾਉਂਦੇ ਨੇ ਤੇ ਫਿਰ ਉਹਦੇ ਵਿੱਚ ਤੇਲ ਹਨਾ ਉਦਾਂ ਹੀ ਪਾ ਦਿੰਦੇ ਨੇ, ਮਤਲਬ ਕਿ ਇਦਾਂ ਤਲਦੇ ਨਹੀਂ ਹੈਗੇ। ਉਹ ਅਚਾਰ ਵਧੀਆ ਨਹੀਂ ਬਣਦਾ ਹੈਗਾ, ਖਾਣ ਦੇ ਵਿੱਚ ਟੇਸਟੀ ਘੱਟ ਬਣਦਾ। ਇਸ ਤਰੀਕੇ ਨਾਲ ਕੋਈ ਇਹਨੂੰ ਸੁਕਾਉਣ ਦੀ ਵੀ ਲੋੜ ਨਹੀਂ ਹੈਗੀ ਜੇ ਆਪਾਂ ਫਰਾਈ ਕਰਦੇ ਹਾਂ ਤੇਲ ਦੇ ਵਿੱਚ, ਸਰ੍ਹੋਂ ਦੇ ਤੇਲ ਦੇ ਵਿੱਚ। ਸਰ੍ਹੋਂ ਦੇ ਤੇਲ ਦੇ ਵਿੱਚ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਕਿਉਂਕਿ ਆਪਾਂ ਜਦੋਂ ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਕਰਦੇ ਹਾਂ ਇਹਨਾਂ ਨੂੰ, ਤਾਂ ਇਹਨਾਂ ਦਾ ਪਾਣੀ ਪੂਣੀ ਆਪ ਹੀ ਸੁੱਕ ਜਾਂਦਾ, ਇਹਨਾਂ ਨੂੰ ਸੁਕਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਐਡੀ। ਇਸ ਤਰੀਕੇ ਨਾਲ ਅਚਾਰ ਬਣਾ ਕੇ ਦੇਖਿਓ ਤੇ ਫਿਰ ਖਾਇਓ, ਬਹੁਤ ਵਧੀਆ ਅਚਾਰ ਲੱਗੂ ਤੁਹਾਨੂੰ ਖਾਣ ਦੇ ਵਿੱਚ। ਆਪਾਂ ਗਾਜਰਾਂ ਨੂੰ 10 ਮਿੰਟ ਵਾਸਤੇ ਫਰਾਈ ਕਰਕੇ ਤਿਆਰ ਕਰ ਲਵਾਂਗੇ। ਹੁਣ ਆਪਾਂ ਨੂੰ 10 ਮਿੰਟ ਹੋ ਚੁੱਕੇ ਨੇ ਇਹਨਾਂ ਨੂੰ ਫਰਾਈ ਕਰਦਿਆਂ ਨੂੰ। ਤੇ ਕਲਰ ਦਾ ਪਹਿਲਾਂ ਨਾਲੋਂ ਥੋੜਾ ਜਿਹਾ ਫਰਕ ਪੈ ਚੁੱਕਿਆ, ਵਧੀਆ ਇਹ ਫਰਾਈ ਹੋ ਗਈਆਂ ਨੇ। ਗੈਸ ਫਲੇਮ ਆਪਾਂ ਜਮਾਂ ਹੀ ਘੱਟ ਕਰ ਦਾਂਗੇ। ਆਪਾਂ ਸਭ ਤੋਂ ਪਹਿਲਾਂ ਪਾਵਾਂਗੇ 1 ਚਮਚ ਹਲਦੀ ਦਾ।
ਹਲਦੀ ਪਾਉਣ ਤੋਂ ਬਾਅਦ ਆਪਾਂ ਇਸ ਨੂੰ 1 ਮਿੰਟ ਵਾਸਤੇ ਇਸ ਤਰੀਕੇ ਨਾਲ ਹੀ ਭੁੰਨਾਂਗੇ ਕਿ ਹਲਦੀ ਦਾ ਕਲਰ ਵਧੀਆ ਤਰੀਕੇ ਨਾਲ ਆ ਜਾਵੇ। ਹੁਣ ਆਪਾਂ ਇਹਦੇ ਵਿੱਚ 2 ਤੋਂ 2.5 ਚਮਚ ਨਮਕ ਦੇ ਐਡ ਕਰਾਂਗੇ। ਨਮਕ ਅਚਾਰਾਂ ਦੇ ਵਿੱਚ ਖੁੱਲ੍ਹਾ ਹੀ ਪੈਂਦਾ, ਤੁਹਾਨੂੰ ਪਤਾ ਹੀ ਆ। ਹਾਫ ਚਮਚ ਆਪਾਂ ਲਾਲ ਮਿਰਚ ਦਾ ਪਾ ਰਹੇ ਹਾਂ, ਮਿਰਚ ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਆਪਾਂ ਜੀਰੇ ਦਾ ਪਾ ਰਹੇ ਹਾਂ, ਅੱਧਾ ਚਮਚ ਧਨੀਆ ਪਾਊਡਰ ਦਾ। ਬਾਕੀ ਆਪਾਂ ਜਿਹੜੇ ਮਸਾਲੇ ਭੁੰਨ ਕੇ ਪੀਸੇ ਸੀ ਸੁੱਕੇ, ਉਹ ਆਪਾਂ ਪਾ ਰਹੇ ਹਾਂ। ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਦੇਖੋ ਮਸਾਲਿਆਂ ਦੀ ਕੋਟਿੰਗ ਕਿੰਨੀ ਵਧੀਆ ਆਈ ਆ ਗਾਜਰਾਂ ਦੇ ਉੱਪਰ।
ਸਭ ਤੋਂ ਲਾਸਟ ਤੇ ਆਪਾਂ ਭੁੰਨਿਆ ਹੋਇਆ ਅਦਰਕ ਤੇ ਲਸਣ ਇਹ ਵੀ ਐਡ ਕਰ ਦਵਾਂਗੇ।
ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਗਾਜਰ ਦਾ ਕਰਾਰਾ ਤੇ ਚਟਪਟਾ ਅਚਾਰ ਬਣਾ ਕੇ ਰੈਡੀ ਕਰ ਸਕਦੇ ਹੋ। ਗਾਜਰ ਦਾ ਅਚਾਰ ਸਰਦੀਆਂ ਵਿੱਚ ਖਾਣ ਨੂੰ ਬਹੁਤ ਸਵਾਦ ਲੱਗਦਾ।
ਤੁਸੀਂ ਅਚਾਰ ਨੂੰ ਸਟੋਰ ਕਰਨ ਸਮੇਂ ਇਹਦੇ ਵਿੱਚ 2 ਚਮਚੇ ਸਿਰਕੇ ਦੇ ਐਡ ਕਰ ਦੇਣੇ ਆ। ਇਹਦੇ ਨਾਲ ਅਚਾਰ ਲੰਬਾ ਸਮਾਂ ਖਰਾਬ ਨਹੀਂ ਹੋਵੇਗਾ ਤੇ ਟੇਸਟੀ ਵੀ ਬਣ ਜਾਊਗਾ। ਆਪਣਾ ਗਾਜਰ ਦਾ ਅਚਾਰ ਬਣ ਕੇ ਬਿਲਕੁਲ ਖਾਣ ਲਈ ਰੈਡੀ ਹੋ ਚੁੱਕਿਆ ਤੇ ਤੁਸੀਂ ਇਸ ਨੂੰ ਰੋਟੀ ਦੇ ਨਾਲ ਖਾ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਗਾਜਰ ਦੇ ਅਚਾਰ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਅਚਾਰ ਕਿੱਦਾਂ ਦਾ ਲੱਗਿਆ। ਆਪਾਂ ਜਲਦ ਤੁਹਾਡੇ ਨਾਲ ਕਿਸੇ ਹੋਰ ਨਵੀਂ ਰੈਸਪੀ ਦੀ ਵੀਡੀਓ ਸ਼ੇਅਰ ਕਰਾਂਗੇ। ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।